ਸੁਲਝੇ ਹੋਏ ਹੋ ਤੁਸੀਂ, ਬੜੇ ਸਮਝਦਾਰ ਹੋ, ਪਰ ਆਹ ਜਿਹੜੀਆਂ ਕੋਝੀਆਂ ਜਿਹੜੀਆਂ ਚਾਲਾਂ ਨੇ, ਚੰਗੀਆਂ ਨਹੀਂ ਲੱਗਦੀਆਂ। ਮੈਂ ਦੱਸਣਾ ਚਾਹੁੰਦਾ ਸਾਂ ਵੀ ਮੈਨੂੰ ਕਈ ਫੋਨ ਵੀ ਆਏ ਵੀ ਕੱਲ੍ਹ ਬਟਾਲਾ ਬੰਦ ਹੈ ਕਿ ਖੁੱਲ੍ਹਾ ਹੈ, ਬੰਦ ਹੈ ਕਿ ਖੁੱਲ੍ਹਾ ਹੈ। ਜਿਹੜਾ ਪਰਿਵਾਰ ਜਿਹਦੀ ਮੌਤ ਹੋਈ ਆ, ਉਹਦੇ ਨਾਲ ਸਾਡਾ ਦਿਲੀ ਹਮਦਰਦੀ ਹੈ। ਉਹਨਾਂ ਨੂੰ, ਪਰਿਵਾਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੈ, ਅਸੀਂ ਬਤੌਰ ਸਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਹਮਾਇਤ ਵੀ ਕਰਦੇ ਹਾਂ, ਉਹਨਾਂ ਦੇ ਨਾਲ ਖੜ੍ਹੇ ਵੀ ਹਾਂ। ਪਰ ਇਹਦੇ ਵਿੱਚ ਦਿਨ ਤਿਉਹਾਰਾਂ ਦਾ ਟਾਈਮ ਹੈ। ਮੈਂ ਦੇਖ ਰਿਹਾ ਸੀ ਕੁਝ ਆਗੂ ਕਹਿ ਰਹੇ ਜੀ ਬਟਾਲਾ ਬੰਦ ਹੈ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਦਿਨ ਤਿਉਹਾਰਾਂ ਦੇ ਦਿਨ ਨੇ, ਜਿਨ੍ਹੇ ਇਹ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ, ਦੋਸ਼ੀ ਜਿਹੜੇ ਆ ਪੁਲਿਸ ਫੜ ਰਹੀ ਹੈ, ਪੁਲਿਸ ਉਹਨਾਂ ਦੇ ਮਗਰ ਲੱਗੀ ਹੈ। ਹੁਣ ਕੱਲ੍ਹ ਜੇ ਬਟਾਲਾ ਆਪਾਂ ਬੰਦ ਕਰਦੇ ਹਾਂ ਤੇ ਫਿਰ ਪੁਲਿਸ ਦਾ ਧਿਆਨ ਹੋਰ ਡਾਇਵਰਟ ਕਰਾਂਗੇ ਆਪਣੇ ਵੱਲ ਨੂੰ। ਆਪਾਂ ਉਹਨਾਂ ਦੇ ਕੰਮ ਸੁਖਾਲੇ ਕਰਾਂਗੇ ਕਿ ਔਖੇ ਕਰਾਂਗੇ ਉਹਨਾਂ ਨੂੰ? ਸੋ ਮੇਰੇ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਵੀ ਕੱਲ੍ਹ ਕੋਈ ਬਟਾਲਾ ਬੰਦ ਨਹੀਂ ਹੈ, ਬਟਾਲਾ ਖੁੱਲ੍ਹਾ ਹੈ। ਜਿਸ ਤਰ੍ਹਾਂ ਰੋਜ਼ ਰੂਟੀਨ ਵਾਈਜ਼ ਜਿਹੜਾ ਤੁਸੀਂ ਆਪਣਾ ਕੰਮ ਕਰਦੇ ਹੋ, ਤੁਸੀਂ ਆਪਣਾ ਕੰਮ ਕਾਰ ਕਰੋ।
ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਆ, ਇਹ ਬੜੀ ਇੱਕ ਅਲਾਰਮਿੰਗ ਸਿਚੁਏਸ਼ਨ ਆ। ਇੰਨੇ ਭੀੜ ਭੜੱਕੇ ਵਾਲੇ ਬਾਜ਼ਾਰ 'ਚ ਦੋ ਆਦਮੀ ਮਾਰ ਦੇਣੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ। ਸਾਰਿਆਂ ਨੂੰ ਸਾਨੂੰ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਕੱਲ੍ਹ ਦਾ ਧਰਨਾ ਜਿਹੜਾ ਬਾਜ਼ਾਰ ਬੰਦ ਆ, ਉਹਦਾ ਠੋਕ ਕੇ, ਤਾਂ ਕਿ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ।
ਬੜੇ ਸੁਲਝੇ ਹੋਏ ਹੋ ਤੁਸੀਂ, ਬੜੇ ਸਮਝਦਾਰ ਹੋ, ਪਰ ਆਹ ਜਿਹੜੀਆਂ ਕੋਝੀਆਂ ਜਿਹੜੀਆਂ ਚਾਲਾਂ ਨੇ, ਚੰਗੀਆਂ ਨਹੀਂ ਲੱਗਦੀਆਂ। ਮੈਂ ਦੱਸਣਾ ਚਾਹੁੰਦਾ ਸਾਂ ਵੀ ਮੈਨੂੰ ਕਈ ਫੋਨ ਵੀ ਆਏ ਵੀ ਕੱਲ੍ਹ ਬਟਾਲਾ ਬੰਦ ਹੈ ਕਿ ਖੁੱਲ੍ਹਾ ਹੈ, ਬੰਦ ਹੈ ਕਿ ਖੁੱਲ੍ਹਾ ਹੈ। ਜਿਹੜਾ ਪਰਿਵਾਰ ਜਿਹਦੀ ਮੌਤ ਹੋਈ ਆ, ਉਹਦੇ ਨਾਲ ਸਾਡਾ ਦਿਲੀ ਹਮਦਰਦੀ ਹੈ। ਉਹਨਾਂ ਨੂੰ, ਪਰਿਵਾਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੈ, ਅਸੀਂ ਬਤੌਰ ਸਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਹਮਾਇਤ ਵੀ ਕਰਦੇ ਹਾਂ, ਉਹਨਾਂ ਦੇ ਨਾਲ ਖੜ੍ਹੇ ਵੀ ਹਾਂ। ਪਰ ਇਹਦੇ ਵਿੱਚ ਦਿਨ ਤਿਉਹਾਰਾਂ ਦਾ ਟਾਈਮ ਹੈ। ਮੈਂ ਦੇਖ ਰਿਹਾ ਸੀ ਕੁਝ ਆਗੂ ਕਹਿ ਰਹੇ ਜੀ ਬਟਾਲਾ ਬੰਦ ਹੈ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਦਿਨ ਤਿਉਹਾਰਾਂ ਦੇ ਦਿਨ ਨੇ, ਜਿਨ੍ਹੇ ਇਹ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ, ਦੋਸ਼ੀ ਜਿਹੜੇ ਆ ਪੁਲਿਸ ਫੜ ਰਹੀ ਹੈ, ਪੁਲਿਸ ਉਹਨਾਂ ਦੇ ਮਗਰ ਲੱਗੀ ਹੈ। ਹੁਣ ਕੱਲ੍ਹ ਜੇ ਬਟਾਲਾ ਆਪਾਂ ਬੰਦ ਕਰਦੇ ਹਾਂ ਤੇ ਫਿਰ ਪੁਲਿਸ ਦਾ ਧਿਆਨ ਹੋਰ ਡਾਇਵਰਟ ਕਰਾਂਗੇ ਆਪਣੇ ਵੱਲ ਨੂੰ। ਆਪਾਂ ਉਹਨਾਂ ਦੇ ਕੰਮ ਸੁਖਾਲੇ ਕਰਾਂਗੇ ਕਿ ਔਖੇ ਕਰਾਂਗੇ ਉਹਨਾਂ ਨੂੰ? ਸੋ ਮੇਰੇ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਵੀ ਕੱਲ੍ਹ ਕੋਈ ਬਟਾਲਾ ਬੰਦ ਨਹੀਂ ਹੈ, ਬਟਾਲਾ ਖੁੱਲ੍ਹਾ ਹੈ। ਜਿਸ ਤਰ੍ਹਾਂ ਰੋਜ਼ ਰੂਟੀਨ ਵਾਈਜ਼ ਜਿਹੜਾ ਤੁਸੀਂ ਆਪਣਾ ਕੰਮ ਕਰਦੇ ਹੋ, ਤੁਸੀਂ ਆਪਣਾ ਕੰਮ ਕਾਰ ਕਰੋ।
ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਆ, ਇਹ ਬੜੀ ਇੱਕ ਅਲਾਰਮਿੰਗ ਸਿਚੁਏਸ਼ਨ ਆ। ਇੰਨੇ ਭੀੜ ਭੜੱਕੇ ਵਾਲੇ ਬਾਜ਼ਾਰ 'ਚ ਦੋ ਆਦਮੀ ਮਾਰ ਦੇਣੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ। ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕੱਲ ਦਾ ਧਰਨਾ ਜਿਹੜਾ ਬਾਜ਼ਾਰ ਬੰਦ ਆ, ਉਹਦਾ ਠੋਕ ਕੇ, ਤਾਂ ਕਿ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ।
ਬੜੇ ਸੁਲਝੇ ਹੋਏ ਹੋ ਤੁਸੀਂ, ਬੜੇ ਸਮਝਦਾਰ ਹੋ, ਪਰ ਆ ਜਿਹੜੀਆਂ ਕੋਝੀਆਂ ਜਿਹੜੀਆਂ ਚਾਲਾਂ ਨੇ, ਚੰਗੀਆਂ ਨਹੀਂ ਲੱਗਦੀਆਂ। ਮੈਂ ਦੱਸਣਾ ਚਾਹੁੰਦਾ ਸਾਂ ਵੀ ਮੈਨੂੰ ਕਈ ਫੋਨ ਵੀ ਆਏ ਵੀ ਕੱਲ ਬਟਾਲਾ ਬੰਦ ਹੈ ਕਿ ਖੁੱਲਾ ਹੈ, ਬੰਦ ਹੈ ਕਿ ਖੁੱਲਾ ਹੈ। ਜਿਹੜਾ ਪਰਿਵਾਰ ਜਿਹਦੀ ਮੌਤ ਹੋਈ ਆ, ਉਹਦੇ ਨਾਲ ਸਾਡਾ ਦਿਲੀ ਹਮਦਰਦੀ ਹੈ। ਉਹਨਾਂ ਨੂੰ, ਪਰਿਵਾਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੈ, ਅਸੀਂ ਬਤੌਰ ਸਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਹਮਾਇਤ ਵੀ ਕਰਦੇ ਹਾਂ, ਉਹਨਾਂ ਦੇ ਨਾਲ ਖੜੇ ਵੀ ਹਾਂ। ਪਰ ਇਹਦੇ ਵਿੱਚ ਦਿਨ ਤਿਉਹਾਰਾਂ ਦਾ ਟਾਈਮ ਹੈ। ਮੈਂ ਦੇਖ ਰਿਹਾ ਸੀ ਕੁਝ ਆਗੂ ਕਹਿ ਰਹੇ ਜੀ ਬਟਾਲਾ ਬੰਦ ਹੈ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਦਿਨ ਤਿਉਹਾਰਾਂ ਦੇ ਦਿਨ ਨੇ, ਜਿਨਨੇ ਇਹ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ, ਦੋਸ਼ੀ ਜਿਹੜੇ ਆ ਪੁਲਿਸ ਫੜ ਰਹੀ ਹੈ, ਪੁਲਿਸ ਉਹਨਾਂ ਦੇ ਮਗਰ ਲੱਗੀ ਹੈ। ਹੁਣ ਕੱਲ ਜੇ ਬਟਾਲਾ ਆਪਾਂ ਬੰਦ ਕਰਦੇ ਆ ਤੇ ਫਿਰ ਪੁਲਿਸ ਦਾ ਧਿਆਨ ਹੋਰ ਡਾਈਵਰਟ ਕਰਾਂਗੇ ਆਪਣੇ ਵੱਲ ਨੂੰ। ਆਪਾਂ ਉਹਨਾਂ ਦੇ ਕੰਮ ਸੁਖਾਲੇ ਕਰਾਂਗੇ ਕਿ ਔਖੇ?